ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਚਾਰ ਚਾਰ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਜੀ। ਚਾਰ ਚਾਰ ਕੁੰਡੇ ਪਾਏ ਆਪਾਂ ਇੱਕ ਡਿਜ਼ਾਈਨ ਦੇ, ਤੇ ਆਪਾਂ ਇੱਕ ਇੱਕ ਕੁੰਡਾ ਰੱਖਿਆ ਜੀ ਸਾਈਡ ਤੇ। ਚਾਰ ਚਾਰ ਕੁੰਡੇ ਪਾ ਕੇ ਡਿਜ਼ਾਈਨ ਦੇ ਤਾਂ ਆਪਾਂ ਦੋ ਕੁੰਡੇ ਵੱਧ ਰੱਖੇ ਆਹ ਵਾਲੇ ਤੇ ਇੱਕ ਇੱਕ ਕੁੰਡਾ ਸਾਈਡ ਤੇ। ਵੀ ਚਾਰ ਚਾਰ ਕੁੰਡਿਆਂ ਦੇ ਹਿਸਾਬ ਨਾਲ ਪਾ ਕੇ ਕੁੰਡੇ ਤੇ ਚਾਰ ਕੁੰਡੇ ਫਿਰ ਆਪਾਂ ਵੱਧ ਰੱਖੇ ਆ, ਇੱਕ ਇੱਕ ਸਾਈਡ ਵਾਲਾ ਤੇ ਦੋ ਕੁੰਡੇ ਆ ਵੱਧ ਰੱਖੇ ਜੀ। ਤੇ ਡਿਜ਼ਾਈਨ ਬਹੁਤ ਸੋਹਣਾ ਬਣਦਾ ਜੀ, ਕੋਟੀ ਸਵੈਟਰ ਜੈਕਟ ਕੁਛ ਵੀ ਬਣਾਓ ਬਹੁਤ ਸੋਹਣਾ ਬਣ ਕੇ ਆਉਂਦਾ ਤੇ ਸੌਖਾ ਵੀ ਬਹੁਤ ਹੈ ਜੀ ਤੇ ਸੋਹਣਾ ਵੀ ਬਹੁਤ ਲੱਗਦਾ ਜੀ। ਤੇ ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ ਡਿਜ਼ਾਈਨ। ਆਪਾਂ ਕੁੰਡੇ ਪਾ ਕੇ ਇੱਕ ਸਿਲਾਈ ਇੱਧਰੋਂ ਸਿੱਧੇ ਪਾਸੇ ਉਲਟੀ ਤੇ ਉਲਟੇ ਪਾਸਿਓਂ ਸਿੱਧੀ ਬਣਾ ਲਈ ਸੀ ਜੀ। ਤੇ ਹੁਣ ਆਪਾਂ ਬਣਾਉਣੇ ਆ ਜੀ ਡਿਜ਼ਾਈਨ ਦੀ ਪਹਿਲੀ ਸਿਲਾਈ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਇਹ ਸਿਲਾਈ ਆਪਾਂ ਪੂਰੀ ਸਿੱਧੀ ਬਣਾਵਾਂਗੇ ਜੀ। ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ subscribe ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਜਿਨ੍ਹਾਂ ਨੇ ਭੈਣਾਂ ਨੇ ਭਰਾਵਾਂ ਨੇ ਕਮੈਂਟ ਕੀਤੇ ਆ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਹੋ ਤਾਂ ਬਹੁਤ ਹੌਸਲਾ ਹੁੰਦਾ ਜੀ, ਕੰਮ ਕਰਨ ਨੂੰ ਜੀਅ ਕਰਦਾ। ਤੇ ਇਸੇ ਤਰ੍ਹਾਂ ਹੀ ਤੁਸੀਂ ਆਪਾਂ ਨੂੰ ਸੋਹਣੇ ਸੋਹਣੇ ਕਮੈਂਟ ਕਰਦੇ ਰਹੋ ਜੀ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਸਿੱਧੀ ਸਿਲਾਈ ਬਣਾ ਲਈ ਆਪਾਂ, ਆ ਗਏ ਉਲਟੀ ਸਾਈਡ। ਇਹ ਸਿਲਾਈ ਆਪਾਂ ਉਲਟੀ ਸਾਈਡ ਤੋਂ ਉਲਟੀ ਬਣਾ ਕੇ ਕੰਪਲੀਟ ਕਰਾਂਗੇ ਜੀ। ਦੋ ਸਿਲਾਈਆਂ ਆਪਾਂ ਡਿਜ਼ਾਈਨ ਦੇ ਵਿੱਚ ਪਾਉਣੀਆਂ ਹੀ ਪਾਉਣੀਆਂ ਇਹ। ਤੇ ਆਪਣੇ ਚੈਨਲ ਨੂੰ ਵੀ ਸਪੋਰਟ ਕਰੋ ਜੀ, ਤੁਹਾਡੇ ਸਪੋਰਟ ਦੀ ਬਹੁਤ ਲੋੜ ਹੈ ਜੀ। ਤੇ ਤੁਸੀਂ ਸਾਰੇ ਜਣੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ। ਲਓ ਜੀ, ਆਪਾਂ ਦੋ ਸਿਲਾਈਆਂ ਸਿੱਧੀਆਂ ਬਣਾ ਲਈਆਂ। ਹੁਣ ਆਪਾਂ ਕਰਦੇ ਹਾਂ ਜੀ ਡਿਜ਼ਾਈਨ ਸਟਾਰਟ। ਦੇਖੋ ਜੀ, ਆਪਾਂ ਇੱਕ ਕੁੰਡਾ ਤਾਰਾਂਗੇ, ਚਾਰ ਕੁੰਡਿਆਂ ਤੇ ਆਪਾਂ ਡਿਜ਼ਾਈਨ ਬਣਾਉਣਾ ਇਹਨਾਂ ਤੇ। ਤਾਂ ਆਪਾਂ ਦੇਖੋ ਜੀ, ਆਹ ਜਿਹੜਾ ਆਪਣਾ ਲਾਸਟ ਵਾਲਾ ਕੁੰਡਾ, ਇਹਦੇ ਵਿੱਚ ਦੀ ਇਸ ਤਰ੍ਹਾਂ ਸਿਲਾਈ ਕੱਢਾਂਗੇ।
ਤਾਂ ਆਪਾਂ ਇਸ ਤਰ੍ਹਾਂ ਇੱਕ ਕੁੰਡਾ ਬਣਾ ਲਾਂਗੇ ਜੀ। ਇਹ ਥੋੜ੍ਹਾ ਜ਼ਿਆਦਾ ਲੂਜ ਹੋ ਗਿਆ, ਆਪਾਂ ਥੋੜ੍ਹਾ ਜਿਹਾ ਖਿੱਚ ਲਵਾਂਗੇ ਪਿੱਛੇ ਧਾਗਾ। ਅਤੇ ਹੁਣ ਆਪਾਂ ਬਣਾਵਾਂਗੇ ਜੀ ਤਿੰਨ ਕੁੰਡੇ, ਇੱਕ, ਦੋ, ਤਿੰਨ ਕੁੰਡੇ ਆਪਾਂ ਬਣਾ ਲਵਾਂਗੇ। ਆਹ ਕੁੰਡਾ ਆਪਾਂ ਪਹਿਲਾਂ ਬਣਾਇਆ ਸੀਗਾ, ਇਹਨੂੰ ਆਪਾਂ ਉਤਾਰ ਦਿਆਂਗੇ। ਹੁਣ ਆਪਾਂ ਫਿਰ ਤੋਂ ਆ ਜਿਹੜਾ ਚੌਥਾ ਕੁੰਡਾ ਇਹਦੇ ਵਿੱਚ ਦੀ ਇਹਦੇ ਵਿੱਚ ਦੀ ਸਿਲਾਈ ਕੱਢਣੀ ਆਪਾਂ, ਨਹੀਂ ਤਾਂ ਪਹਿਲਾਂ ਇਸ ਤਰ੍ਹਾਂ ਥੋੜ੍ਹਾ ਜਿਹਾ ਲੂਜ ਕਰ ਲਾਂਗੇ ਅਤੇ ਇਸ ਤਰ੍ਹਾਂ ਸਿਲਾਈ ਕੱਢ ਕੇ ਇੱਕ ਕੁੰਡਾ ਬਣਾ ਲਵਾਂਗੇ। ਤਿੰਨ ਕੁੰਡੇ ਆਪਾਂ ਸਿੱਧੇ ਬਣਾਵਾਂਗੇ ਜੀ। ਇਹਨੂੰ ਇਸ ਨੂੰ ਕੁੰਡੇ ਨੂੰ ਆਪਾਂ ਧਿਆਨ ਰੱਖਣਾ ਕਿ ਇਹਨੂੰ ਆਪਾਂ ਛੱਡਣਾ ਕਿਤੇ ਗਲਤੀ ਨਾਲ ਵੀ ਬਣਾਉਣਾ ਨਹੀਂ, ਤਾਂ ਆਪਣੇ ਕੁੰਡੇ ਵੱਧ ਜਾਣਗੇ। ਚਾਰ ਕੁੰਡੇ ਆਪਣੇ ਕੋਲੇ ਹੋ ਗਏ ਜੀ। ਜੇ ਇਹਨੂੰ ਵੀ ਆਪਾਂ ਬਣਾ ਲਵਾਂਗੇ ਤਾਂ ਆਪਣੇ ਕੋਲੇ ਪੰਜ ਕੁੰਡੇ ਬਣ ਜਾਣਗੇ। ਅਤੇ ਉਹ ਥੋੜ੍ਹਾ ਜਿਹਾ ਧਿਆਨ ਨਾਲ, ਕਈ ਵਾਰੀ ਨਹੀਂ ਪਤਾ ਲੱਗਦਾ। ਫਿਰ ਤੋਂ ਆਪਾਂ ਸਿਲਾਈ ਕੱਢਾਂਗੇ ਚੌਥੇ ਕੁੰਡੇ ਵਿੱਚ ਦੀ, ਇੱਕ ਕੁੰਡਾ ਬਣਾ ਕੇ ਤਿੰਨ ਕੁੰਡੇ ਆਪਾਂ ਸਿੱਧੇ ਬਣਾ ਲਵਾਂਗੇ। ਇਸ ਕੁੰਡੇ ਨੂੰ ਆਪਾਂ ਫਿਰ ਛੱਡ ਦਾਂਗੇ। ਦੋ ਕੁੰਡੇ ਆਪਣੇ ਕੋਲੇ, ਦੋਵਾਂ ਨੂੰ ਆਪਾਂ ਸਿੱਧੇ ਬਣਾ ਲਵਾਂਗੇ। ਆਹ ਲਓ ਜੀ, ਆਪਾਂ ਤਿੰਨ ਚਾਰ ਡਿਜ਼ਾਈਨ ਬਣੇ ਆਪਣੇ ਅਤੇ ਆਪਾਂ ਬਣਾ ਲਏ। ਉਲਟੀ ਸਿਲਾਈ ਬਣਾਵਾਂਗੇ। ਉਲਟੀ ਸਿਲਾਈ 'ਚ ਆਪਾਂ ਕੁਛ ਵੀ ਨਹੀਂ ਕਰਨਾ, ਸਾਰੇ ਕੁੰਡੇ ਆਪਾਂ ਉਲਟੇ ਉਲਟੇ ਬਣਾ ਲੈਣੇ ਆ। ਲਓ ਜੀ, ਆਪਾਂ ਉਲਟੀ ਸਿਲਾਈ ਕੰਪਲੀਟ ਕਰ ਲਈ। ਸਿੱਧੇ ਪਾਸੇ ਆ ਗਏ। ਹੁਣ ਆਪਾਂ ਸਿੱਧੇ ਪਾਸੇ ਦੇਖੋ ਜੀ, ਆਪਣਾ ਡਿਜ਼ਾਈਨ ਇਸ ਤਰ੍ਹਾਂ ਬਣਿਆ ਇਹ। ਹੁਣ ਆਪਾਂ ਆਹ ਵਾਲੀ ਸਿਲਾਈ ਸਿੱਧੀ ਬਣਾਵਾਂਗੇ ਜੀ ਸਾਰੀ। ਇਹ ਆਪਾਂ ਜਿਹੜੀਆਂ ਨੀਚੇ ਦੋ ਸਿਲਾਈਆਂ ਬਣਾਈਆਂ ਸੀਗੀਆਂ, ਉਹ ਵਾਲੀਆਂ ਸਿਲਾਈਆਂ ਆਪਣੀਆਂ ਉਲਟੀ ਸਿਲਾਈ ਵੀ ਆਪਾਂ ਬਣਾ ਕੇ ਫਿਰ ਮਿਲਦੇ ਹਾਂ ਜੀ। ਲਓ ਜੀ, ਆਪਣਾ ਡਿਜ਼ਾਈਨ ਬਣ ਗਿਆ ਇੱਕ। ਹੁਣ ਆਪਾਂ ਦੂ ਦੂਜਾ ਡਿਜ਼ਾਈਨ ਬਣਾਉਣੇ ਆ ਤੇ ਉਹ ਤੁਹਾਨੂੰ ਦੱਸਦੇ ਹਾਂ। ਪਹਿਲਾਂ ਆਪਣੇ ਕੁੰਡੇ ਆ ਲਾਸਟ 'ਤੇ ਆਏ ਸੀ ਦੋ, ਤੇ ਹੁਣ ਦੇਖੋ ਜੀ ਆਪਾਂ ਇੱਧਰ ਪਾਵਾਂਗੇ ਦੋ ਕੁੰਡੇ। ਇਹ ਇੱਕ ਕੁੰਡਾ ਵਾਲਾ ਉਤਾਰਿਆ, ਦੋ ਕੁੰਡੇ ਆਪਾਂ ਬਣਾ ਲਾਂਗੇ ਜੀ। ਦੋ ਕੁੰਡੇ ਆਪਾਂ ਬਣਾ ਲਏ ਜੀ। ਹੁਣ ਆਪਾਂ ਜੇ ਦੋ ਕੁੰਡੇ ਆਹ ਆਪਣੇ ਦੇਖ ਲਓ ਵਿਚਾਲੇ ਆ ਗਿਆ ਵਾਲਾ ਡਿਜ਼ਾਈਨ ਆਪਣਾ। ਦੋ ਕੁੰਡੇ ਇੱਧਰੋਂ ਲਵਾਂਗੇ, ਦੋ ਇੱਧਰੋਂ। ਇਸ ਕੁੰਡੇ ਵਿੱਚ ਦੀ ਆਪਾਂ ਸਿਲਾਈ ਪਾ ਕੇ ਇੱਕ ਲੂਪ ਬਣਾ ਲਵਾਂਗੇ। ਤਿੰਨ ਕੁੰਡੇ ਬਣਾਵਾਂਗੇ ਸਿੱਧੇ ਤੇ ਆਹ ਵਾਲਾ ਕੁੰਡਾ ਆਪਾਂ ਛੱਡ ਦਿਆਂਗੇ। ਹੁਣ ਆਹ ਚਾਰ ਕੁੰਡੇ ਲਵਾਂਗੇ ਜੀ। ਇਹ ਦੇਖੋ ਕਿੰਨਾ ਸੌਖਾ ਡਿਜ਼ਾਈਨ ਹੈ। ਹੁਣ ਦੇਖੋ ਜੀ ਆਪਣੇ ਲਾਸਟ ਤੱਕ ਇਹ ਡਿਜ਼ਾਈਨ ਬਣ ਜਾਊਗਾ, ਆਹ ਲਾਸਟ ਵਾਲੇ ਚਾਰ ਕੁੰਡਿਆਂ 'ਤੇ। ਡਿਜ਼ਾਈਨ ਆਪਣੇ ਪਹਿਲਾਂ ਵੀ ਚਾਰ ਹੀ ਬਣੇ ਸੀ ਤੇ ਹੁਣ ਵੀ। ਜੇ ਆਪਾਂ ਇਹ ਦੋ ਕੁੰਡੇ ਆ ਵੱਧ ਰੱਖਦੇ ਹਾਂ ਤਾਂ ਆਪਣੇ ਡਿਜ਼ਾਈਨ ਜਿੰਨੇ ਨੀਚੇ ਬਣਨਗੇ ਉਨੇ ਹੀ ਉੱਪਰ ਜਾ ਕੇ ਬਣਨਗੇ, ਵੱਧ ਘੱਟ ਨਹੀਂ ਬਣਦੇ। ਜੇ ਕਈ ਡਿਜ਼ਾਈਨ ਇਸ ਤਰ੍ਹਾਂ ਦੇ ਹੁੰਦੇ, ਜੇ ਨੀਚੇ ਚਾਰ ਬਣੇ ਉੱਪਰ ਤਿੰਨ ਬਣਨਗੇ, ਇਸ ਤਰ੍ਹਾਂ ਨਹੀਂ ਬਣੂਗਾ ਇਹ। ਜੇ ਥੱਲੇ ਇਹ ਚਾਰ ਸਟਾਰਟ ਹੋਏ ਆ, ਛੇ ਹੋਏ ਆ, ਉੱਪਰ ਵੀ ਛੇ ਬਣਨਗੇ, ਉਹ ਦੋ ਕੁੰਡੇ ਜੇ ਆਪਾਂ ਵੱਧ ਰੱਖਾਂਗੇ ਤਾਂ ਕਰਕੇ। ਉਲਟੀ ਸਾਈਡ ਆ ਗਈ ਜੀ। ਉਲਟੀ ਸਾਈਡ ਆਪਾਂ ਇਹ ਪੂਰੀ ਸਿਲਾਈ ਉਲਟੀ ਬਣਾਉਣੇ ਆ। ਲਓ ਜੀ, ਆਪਣੇ ਦੋ ਡਿਜ਼ਾਈਨ ਬਣਾ ਲਿਆ। ਆਪਾਂ ਇੱਥੇ ਇੱਕ ਸਿਲਾਈ ਬਣਾਈ ਆ ਉਲਟੀ। ਹੁਣ ਦੋ ਸਿਲਾਈਆਂ ਉੱਪਰ ਉੱਪਰ ਫੇਰ ਇੱਕ ਸਿੱਧੀ ਇੱਕ ਉਲਟੀ ਬਣਾਵਾਂਗੇ। ਪਹਿਲਾਂ ਸਿੱਧੀ ਬਣਾਵਾਂਗੇ, ਫਿਰ ਉਲਟੀ ਬਣਾਵਾਂਗੇ, ਤਾਂ ਉਹੀ ਆਪਣਾ ਦੋ ਸਿਲਾਈਆਂ ਦਾ ਇੱਥੇ ਗੈਪ ਬਣ ਜੂਗਾ। ਤੇ ਉੱਤੇ ਫੇਰ ਆਪਾਂ ਇਹ ਹੁਣ ਜਦੋਂ ਆਪਾਂ ਇਹ ਡਿਜ਼ਾਈਨ ਸਟਾਰਟ ਕਰਨਾ, ਫਿਰ ਆਪਾਂ ਆਹ ਹੀ ਚਾਰ ਕੁੰਡਿਆਂ 'ਤੇ ਇੱਕ ਕੁੰਡਾ ਬਣਾ ਕੇ ਚਾਰ ਕੁੰਡਿਆਂ 'ਤੇ ਡਿਜ਼ਾਈਨ ਬਣ ਜੂਗਾ ਜੀ ਇਹਨਾਂ 'ਤੇ। ਇਸ ਤਰ੍ਹਾਂ ਆਪਣੀਆਂ ਇਹ ਚਾਰ ਚਾਰ ਸਿਲਾਈਆਂ ਦਾ ਹੀ ਹੈ ਜੀ ਡਿਜ਼ਾਈਨ। ਦੋ ਸਿਲਾਈਆਂ ਆਪਾਂ ਨੀਚੇ ਪਾਈਆਂ, ਦੋ ਸਿਲਾਈਆਂ 'ਚ ਡਿਜ਼ਾਈਨ ਬਣ ਗਿਆ, ਅਤੇ ਚਾਰ ਚਾਰ ਸਿਲਾਈਆਂ ਇਸ ਤਰ੍ਹਾਂ ਹੀ ਪਾਉਂਦੇ ਜਾਵਾਂਗੇ ਤਾਂ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਜੀ। ਅਤੇ ਆਪਾਂ ਥੋੜ੍ਹਾ ਜਿਹਾ ਬਣਿਆ ਦਿਖਾਉਂਦੇ ਹਾਂ ਤੁਹਾਨੂੰ। ਆਹ ਦੇਖੋ ਜੀ ਕਿੰਨਾ ਸੋਹਣਾ ਲੱਗਦਾ, ਕਿਸੇ ਵੀ ਰੰਗ 'ਤੇ ਬਣਾ ਲਓ ਅਤੇ ਬਹੁਤ ਸੋਹਣਾ ਲੱਗਦਾ ਜੀ।
ਤੇ ਤੁਸੀਂ ਦੱਸਿਓ ਜੀ ਕਮੈਂਟ ਕਰਕੇ ਕਿਵੇਂ ਲੱਗਿਆ ਇਹ ਡਿਜਾਇਨ ਤੁਹਾਨੂੰ, ਤੇ ਆਪਣਾ ਬਣਾਉਣ ਦਾ ਤੇ ਦੱਸਣ ਦਾ ਤਰੀਕਾ ਕਿਵੇਂ ਲੱਗਿਆ, ਕਮੈਂਟ ਜ਼ਰੂਰ ਕਰ ਦਿਓ ਸੋਹਣਾ ਜਿਹਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰ ਦਿਓ ਜੀ। ਤੇ ਆਪਾਂ ਇੱਕ ਚੈਨਲ ਹੋਰ ਬਣਾਇਆ ਜੀ, ਉਹਦੇ ਤੇ ਵੀ ਤੁਸੀਂ ਵੱਧ ਤੋਂ ਵੱਧ ਉਹਨੂੰ ਵੀਡੀਓ ਦੇਖਿਆ ਕਰੋ ਜੀ, ਤੇ ਉਹਨੂੰ ਵੀ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰ ਦਿਓ ਜੀ। ਆਪਾਂ ਲਿੰਕ ਭੇਜ ਦਿਆਂਗੇ ਤੇ ਉਹਨੂੰ ਵੀ ਵੱਧ ਤੋਂ ਵੱਧ ਸਪੋਰਟ ਕਰਿਓ ਜੀ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।